ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਵਾਪਰੀ ਸੀ, ਉਸ ਨੂੰ ਲੈ ਕੇ ਨਿਹੰਗ ਸਿੰਘਾਂ ਦੇ ਵਿਚਕਾਰ ਤੇ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ ਝੜਪ ਹੋ ਗਈ ਸੀ ਤੇ ਜਿਸ ਨੂੰ ਲੈ ਕੇ ਅਜੇ ਤੱਕ ਸਰਕਾਰਾਂ ਨੇ ਚੁੱਪ ਵੱਟੀ ਹੋਈ ਹੈ। ਦੱਸ ਦਈਏ ਕਿ ਇਹ ਬਿਆਨ ਸੁਖਬੀਰ ਸਿੰਘ ਬਾਦਲ ਦੀ ਅਹਿਮ ਕਾਨਫਰੰਸ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਦਿੱਤੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਕਿਹਾ ਹੈ ਕਿ ਜੋ ਗੁਰੂ ਘਰ ਦੇ ਵਿੱਚ ਸ਼ਰੇਆਮ ਬੇਅਦਬੀ ਹੋਈ ਹੈ, ਉਸ ਨੂੰ ਲੈ ਕੇ ਅਜੇ ਤੱਕ ਸਰਕਾਰਾਂ ਨੇ ਚੁੱਪ ਵੱਟੀ ਹੋਈ ਹੈ, ਹੁਣ ਕਿਉਂ ਨਹੀਂ ਬੋਲਦੇ? ਤੇ ਜਦੋਂ ਅਕਾਲੀ ਦਲ ਦੀ ਵਾਰੀ ਆਉਂਦੀ ਹੈ ਤਾਂ ਹਮੇਸ਼ਾ ਇਹੀ ਗੱਲ ਕਹਿੰਦੇ ਆ ਕਿ ਬੇਅਦਬੀ ਅਕਾਲੀ ਦਲ ਨੇ ਕਰਵਾਈ ਹੈ, ਤੇ ਹੁਣ ਕਿੱਥੇ ਨੇ ਉਹ ਪਾਰਟੀਆਂ ਜਿਹੜੀਆਂ ਸੁਲਤਾਨਪੁਰ ਲੋਧੀ ਦੇ ਮਾਮਲੇ ਦੇ ਵਿੱਚ ਜਿਹੜੀਆਂ ਚੁੱਪ ਵੱਟੀ ਬੈਠੇ ਨੇ? ਇਹ ਬਿਆਨ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਦਿੱਤੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ।
ਇੱਕ ਮੈਂ ਸੁਚੇਤ ਵੀ ਕਰਨੀ ਚਾਹੁੰਦਾ ਸਟੇਜ ਤੋਂ ਥੋੜਾ ਜਿਹਾ ਕਿ ਜਿਹੜੇ ਬੇਅਦਬੀ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਆ, ਪਿੱਛੇ ਸੁਲਤਾਨਪੁਰ ਲੋਧੀ ਤੇ ਗੋਲੀ ਚੱਲੀ, ਕੋਈ ਮੋਹਰੇ ਅੰਦਰ ਧਾੜ ਵੀ ਨਹੀਂ ਸੀ ਬੈਠੇ। ਸਿੱਖ ਪੰਥ ਦੀ ਨਿਖੜਵਾਂ ਅੰਗ ਨਿਹੰਗ ਸਿੰਘਾਂ ਦੀ ਦੂਸਰੀ ਜਥੇਬੰਦੀ ਬੈਠੀ ਸੀ ਤੇ ਅੰਦਰ ਕੋਈ ਗੋਲੀਬਾਰੀ ਨਹੀਂ ਸੀ, ਅੰਦਰ ਕੋਈ ਮੁਕਾਬਲਾ ਨਹੀਂ ਸੀ। ਕੀ ਉਹ ਬੇਅਦਬੀ ਭੁੱਲ ਗਏ ਆਪਾਂ? ਬਲੂ ਸਟਾਰ ਨੂੰ ਭੁੱਲ ਗਏ ਆਪਾਂ? ਕਿਹੜੀ ਵਿਦਵਤਾ ਜਿਹੜੀ ਅੱਜ ਤੁਹਾਡੇ ਅੰਦਰ ਨਹੀਂ? ਸ਼੍ਰੋਮਣੀ ਅਕਾਲੀ ਦਲ ਕਰੇ ਤੇ ਬੇਅਦਬੀ, ਤੇ ਜੇ ਅਸੀਂ ਕਰੀਏ ਫਿਰ ਉਹਦਾ ਕੁਛ ਵੀ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਗਾਹੇ ਬਗਾਹੇ ਇਹ ਓਪਨਲੀ ਅਕਾਲ ਤਖਤ ਦੀ ਬਰੂ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਕਿਹਾ ਸੀ ਕਿ ਜਾਣੇ ਅਣਜਾਣੇ ਵਿੱਚ ਸਾਤੋਂ ਜੇ ਕੋਈ ਵੀ ਭੁੱਲ ਹੋਈ, ਖਾਲਸਾ ਪੰਥ ਤੋਂ ਮਾਫੀ ਮੰਗੀ, ਪਰ ਜਰਿਆ ਨਹੀਂ ਗਿਆ। ਇੱਕਦਮ ਉਹ ਪੁਰਾਣੀਆਂ ਲੀਹਾਂ ਕਰਨ ਦਾ ਉਜਾਗਰ ਕੀਤਾ ਜਿਹੜੀਆਂ ਅੱਜ ਸਾਡੇ ਵਿੱਚ ਫਿਰ ਪ੍ਰਬਲ ਹੋ ਰਹੀਆਂ। ਮੈਂ ਕਹਿਣਾ ਚਾਹੁੰਦਾ, ਅੱਜ ਉਹ ਜਥੇਬੰਦੀਆਂ ਭੁੱਲ ਗਈਆਂ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ। ਸਿੱਖ ਪੰਥ ਦੇ ਵਿੱਚ ਜਿੰਨਾ ਚਿਰ ਸਿੱਖ ਪੰਥ ਦੇ ਬਾਨੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਦੋਂ ਦੀ ਸਿਰਜਣਾ ਸ੍ਰੀ ਹਰਮੰਦਰ ਸਾਹਿਬ ਦੀ ਕੀਤੀ, ਜਾਂ ਉੱਥੇ ਮੁਸਲਮਾਨ ਬੇਅਦਬੀ ਕਰਨ ਦਾ ਯਤਨ ਕਰਦੇ ਰਹੇ, ਪਰ ਅੱਜ ਜਿਹੜੀ ਉਹ ਬੇਅਦਬੀ ਕਰਨ ਦਾ ਯਤਨ ਕੀਤਾ ਗਿਆ, ਇੱਕ ਬੰਦਾ ਅੰਦਰ ਚਗਿਰਦੇ ਦੇ ਆ ਗਿਆ, ਅੱਜ ਉਹ ਬੇਅਦਬੀ ਭੁੱਲ ਗਏ ਆਪਾਂ। ਇਹ ਇੱਕ ਸਾਜ਼ਿਸ਼ ਆ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ, ਇਹ ਇੱਕ ਸਾਜ਼ਿਸ਼ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ। ਸੌਮੋ ਨਾ, ਗੁਰੂ ਨੇ ਕਿਹਾ ਸੀ ਕਿ ਜਿਸ ਵੇਲੇ ਤੈਨੂੰ ਨੀਂਦ ਆਵੇ ਮੇਰਾ ਨਾਮ ਜਪੀਂ, ਉੱਠ ਕੇ ਅੰਮ੍ਰਿਤ ਵੇਲੇ ਸਿਮਰਨ ਕਰੀਂ, ਆਪਣਾ ਨਿਤਨੇਮੀ ਹੋਵੇਂ, ਮੈਂ ਤੇਰੇ ਕੋਲ ਹਾਜ਼ਰ ਹੋਊਂਗਾ। ਇਸ ਦੁਨੀਆ ਦੀ ਧਰਤੀ ਤੇ ਕੋਈ ਰਹਿਬਰ ਨਹੀਂ ਐਡਾ। ਹਜੂਰ ਸਾਹਿਬ ਦੀ ਧਰਤੀ ਨੂੰ ਚੇਤਾ ਕਰੋ, ਜਿਹੜੇ ਸਤਿਗੁਰੂ ਜੀ ਨੇ ਸੱਚਖੰਡ ਜੋਤੀ ਜੋਤ ਸਮਾਉਣਾ ਸੀ, ਹੈ ਕੋਈ ਐਡਾ ਰਹਿਬਰ? ਸਿੱਖਾਂ ਨੇ ਕਿਹਾ, ਗੁਰੂ ਸਾਹਿਬ ਜੀ ਹੁਣ ਤੁਸੀਂ ਚਲੇ ਜਾਣਾ, ਸਾਡਾ ਪਿੱਛੇ ਬਾਲੀ ਕੌਣ ਹੋਊ? ਸਤਿਗੁਰੂ ਜੀ ਕਹਿੰਦੇ ਤੁਹਾਡੇ ਬਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਣਗੇ, ਜਿਨ੍ਹਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਤੇ ਸਤਿਗੁਰੂ ਜੀ ਜੇ ਤੁਹਾਡੇ ਦਰਸ਼ਨ ਕਰਨੇ ਹੋਣ, ਕਹਿੰਦੇ ਪੰਜਾਂ ਪਿਆਰਿਆਂ ਨੂੰ ਸਵੇਰੇ ਨਿਤਨੇਮ ਕਰਕੇ ਦਰਸ਼ਨ ਕਰ ਲਈਂ। ਫਤਿਹ ਬੁਲਾਵੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਮੈਂ ਹਾਜ਼ਰ ਹੋਊਂਗਾ। ਗੁਰੂ ਸਾਹਿਬ ਜੀ ਪੰਜ ਨਾ ਲੱਭਣ, ਕਹਿੰਦੇ ਸਵੇਰੇ ਤਿਆਰ ਬਰ ਤਿਆਰ ਹੋ ਕੇ ਇਸ਼ਨਾਨ ਕਰਕੇ ਆ ਚੁਗਲ ਜਿਹੜਾ ਸ਼ੀਸ਼ਾ ਉਹਦੇ ਮੂਹਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈਂ ਆਪਣੇ ਆਪ ਨੂੰ, ਮੈਂ ਤੇਰੇ ਕੋਲ ਹਾਜ਼ਰ ਹੋਊਂਗਾ। ਉਸ ਪਵਿੱਤਰ ਧਰਤੀ ਦੇ ਵਾਰਸੋ, ਸੱਚ ਤੇ ਝੂਠ ਦੀ ਪਹਿਚਾਣ ਕਰੋ। ਅੱਜ ਝੂਠ ਦੀ ਦੁਕਾਨਦਾਰੀ ਵੱਡੀ ਸੱਜ ਗਈ, ਪਰ ਤੁਹਾਡੇ ਮੈਂ ਇਹ ਹੌਸਲੇ ਜਿਹੜੇ ਅੱਜ ਤੁਸੀਂ ਇੱਥੇ ਵੱਡੀ ਪੱਧਰ ਤੇ ਪਹੁੰਚੇ ਆ, ਤੇ ਸਭ ਤੋਂ ਵੱਡਾ ਜਿਹੜਾ ਪਰਸੋਂ ਇੱਥੇ 12 ਤਰੀਕ ਨੂੰ ਬੀਬੀਆਂ ਨੇ ਇਕੱਠ ਕਰਕੇ ਦਿਖਾ ਲਿਆ। ਬਾਦਲ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ ਸੱਥਾਂ ਦੇ ਵਿੱਚ ਕਿ ਜੇ ਮੀਟਿੰਗਾਂ ਦੇ ਵਿੱਚ ਬੀਬੀਆਂ ਵੱਧ ਆਉਣ ਲੱਗ ਪੈਣ, ਉਸ ਪਾਰਟੀ ਨੂੰ ਰਾਜ ਸੱਤਾ ਚੋਂ ਆਉਣ ਤੋਂ ਕੋਈ ਨਹੀਂ ਰੋਕ ਸਕਦਾ।